ਕਨਵੀਨਰ ਸਾਹਿਬਾਨ, ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਮੁਲਾਜ਼ਮ ਭੈਣੋ ਭਰਾਵੋ, ਅਸੀਂ ਪੰਜਾਬ ਮੁਲਾਜ਼ਮ ਪੈਨਸ਼ਨ ਸਾਂਝੇ ਫਰੰਟ ਦੇ ਸੱਦੇ ਤੇ ਕੱਲ੍ਹ ਪੈਨਸ਼ਨਰਾਂ ਵੱਲੋਂ ਵੱਡੀ ਗਿਣਤੀ 'ਚ ਇੱਥੇ ਰੈਲੀ ਕੀਤੀ ਹੈ। ਅੱਜ ਮੁਲਾਜ਼ਮ ਜਿਹੜੇ ਆ ਵੱਡੀ ਗਿਣਤੀ 'ਚ ਆਏ ਹੈ। ਲਾਜ਼ਮੀ ਤੌਰ ਤੇ ਤੁਹਾਡੀਆਂ ਮੰਗਾਂ ਬੜੀਆਂ ਜਾਇਜ਼ ਨੇ। ਤੁਹਾਡੇ ਧਰਨੇ ਮੁਜ਼ਾਹਰਿਆਂ 'ਚ ਜਿਹੜੀ ਇਹ ਸਰਕਾਰ ਆਈ ਹੋਈ ਹੈ, ਇਹਨਾਂ ਨੇ ਧਰਨੇ ਮੁਜ਼ਾਹਰਿਆਂ 'ਚ ਆ ਕੇ ਗੱਲ ਕਹਿੰਦੇ ਸੀਗੇ ਬਈ ਅਸੀਂ ਕਿਸਾਨਾਂ ਦੇ ਪੁੱਤ ਹੈ, ਮੁਲਾਜ਼ਮਾਂ ਦੇ ਪੁੱਤ ਹੈ, ਤੁਹਾਡੀਆਂ ਮੰਗਾਂ ਦੇ ਸਬੰਧ ਦੇ ਵਿੱਚ ਜੇ ਮੈਂ ਸਰਕਾਰ, ਸਾਡੀ ਸਰਕਾਰ ਆ ਗਈ, ਮੇਰਾ ਹਰਾ ਪੈਨ ਤੁਹਾਡੀਆਂ ਮੰਗਾਂ ਦੇ ਸਬੰਧ 'ਚ ਚੱਲੂਗਾ। ਬਈ ਮੈਂ ਕਿਸਾਨਾਂ ਦਾ ਪੁੱਤ ਹੈ ਔਰ ਮੁਲਾਜ਼ਮ ਦਾ ਪੁੱਤ ਹੈ, ਪਰ ਆ ਮੁਲਾਜ਼ਮ ਵੀ ਰੁਲ ਰਹੇ ਚੰਡੀਗੜ੍ਹ ਦੇ ਵਿੱਚ, ਕਿਸਾਨ ਵੀ ਰੁਲ ਰਹੇ ਹੈ। ਨਾ ਇਹਨਾਂ ਨੇ ਮੁਲਾਜ਼ਮਾਂ ਦੀ ਗੱਲ ਸੁਣੀ ਹੈ, ਨਾ ਕਿਸਾਨਾਂ ਦੀ ਗੱਲ ਸੁਣੀ ਹੈ। ਇਹ ਸਾਰਿਆਂ ਨੂੰ ਕੁੱਟਣਾ ਚਾਹੁੰਦੇ ਹੈ। ਤਿੰਨ ਸਾਲ ਹੋ ਗਏ ਇਹ ਸਾਂਝੇ ਫਰੰਟ ਨੂੰ ਲੜਦਿਆਂ ਨੂੰ, ਮੰਗ ਪੱਤਰ ਇਹਨਾਂ ਕੋਲ ਪਹੁੰਚੇ ਹੋਏ ਹੈ। ਇਹਨਾਂ ਨੇ ਮੁੱਖ ਮੰਤਰੀ ਨੇ ਇੱਕ ਵੀ ਮੀਟਿੰਗ ਸਾਡੇ ਨਾਲ ਨਹੀਂ ਕੀਤੀ। ਇਸ ਕਰਕੇ ਮੰਗਾਂ ਬੜੀਆਂ ਜਾਇਜ਼ ਨੇ। ਇਹ ਕਹਿੰਦੇ ਸੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰ ਦਿਆਂਗੇ, ਪਰ ਕਿਸੇ ਕੱਚੇ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ। ਹਰ ਇੱਕ ਵਿਭਾਗ ਦੇ ਵਿੱਚ, ਚਾਹੇ ਉਹ ਡੇਲੀ ਵੇਜ ਦੇ ਹੈ, ਕੰਟਰੈਕਟ ਹੈ, ਥ੍ਰੀ ਕੰਟਰੈਕਟ ਹੈ, ਆਊਟਸੋਰਸਿੰਗ ਹੈ, ਆ ਵਾਟਰ ਸਪਲਾਈ 'ਚ ਇਨਲਿਸਟਮੈਂਟ ਹੈ, ਕੋਈ ਸੁਸਾਇਟੀਆਂ ਰਾਹੀਂ ਕਿਸੇ ਨੂੰ ਪੱਕਾ ਨਹੀਂ ਕਰ ਕੀਤਾ। ਪੰਦਰਾਂ ਪੰਦਰਾਂ ਸਾਲ ਹੋ ਗਏ ਇਹਨਾਂ ਨੂੰ ਜਿਹੜਾ ਆ ਮਤਲਬ ਲੱਗਿਆ ਨੂੰ। ਸੋ ਇਸੇ ਤਰ੍ਹਾਂ ਆ ਜਿਹੜਾ ਪੇ ਕਮਿਸ਼ਨ ਦਾ ਏਰੀਅਰ ਹੈ, ਡੀਏ ਦਾ ਏਰੀਅਰ ਹੈ, ਆ ਕਿਸ਼ਤਾਂ ਇੰਨੀਆਂ ਬਣਾਤੀਆਂ, ਉਦੋਂ ਤੋਂ ਇਹਨਾਂ ਦੀ ਸਰਕਾਰ ਇਹ ਨਹੀਂ ਰਹਿਣੀ ਹੈਗੀ। ਇਹ ਕਿਹਨੇ ਦੇਣੇ ਆ? ਆ ਡੀਏ ਨਹੀਂ ਦੇ ਰਹੇ, ਤਿੰਨ ਕਿਸ਼ਤਾਂ ਸਾਡੀ ਡਿਊ ਨੇ। ਸੋ ਇਸ ਕਰਕੇ ਮੰਗਾਂ ਬੜੀਆਂ ਜਾਇਜ਼ ਨੇ। ਸਾਡਾ ਜਿਹੜਾ ਸੰਘਰਸ਼ ਹੈ ਉਹ ਨਿਰੰਤਰ ਜਾਰੀ ਰਹੂਗਾ ਔਰ ਪੰਦਰਾਂ ਅਪ੍ਰੈਲ ਦਾ ਸਮਾਂ ਦਿੱਤਾ ਆ। ਜੇ ਪੰਦਰਾਂ ਨੂੰ ਮਸਲੇ ਹੱਲ ਨਾ ਹੋਏ ਤਾਂ ਲਾਜ਼ਮੀ ਤੌਰ ਤੇ ਸਾਨੂੰ ਸਾਰਿਆਂ ਨੂੰ ਲੜਾਈ ਦੇ ਮੈਦਾਨ 'ਚ ਆਉਣਾ ਪਏਗਾ। ਜੈ ਦਾ ਜੈ ਸੰਘਰਸ਼।